ਗਰਮੀਆਂ ਦਾ ਨਜ਼ਾਰਾ ਤਾਂ ਅੱਜ ਕੱਲ ਚੋਰ ਲੈ ਰਹੇ ਨੇ ਆ ਦੇਖ ਲੋ ਲੱਖਾਂ ਰੁਪਏ ਦੀ ਗੱਡੀ ਖੜੀ ਦੀ ਕਾਰੇ ਚੋਰੀ ਕਰਕੇ ਲੈ ਕੇ ਘਰ ਆ ਦੇਖ ਲੋ ਅੰਦਰ ਸੋ ਜਾਣੇ ਤੁਸੀਂ ਏਸੀ ਕੁਦਰ ਛੱਡ ਕੇ ਉਹ ਦਿਖਾਉਣਾ ਤੁਹਾਨੂੰ ਪੂਰੀ ਵੀਡੀਓ ਉਹ ਟੱਪਿਆ ਉੱਪਰ ਦੀ ਕੰਧ ਉਹ ਦੇਖੋ ਆ ਗੱਡੀ ਖੜੀ ਐ ਕੋਈ ਨਹੀਂ ਨਿਕਲੇ ਆਇਆ ਬਾਹਰ ਅੰਦਰ ਆਰਾਮ ਨਾਲ ਸੋ ਰਹੇ ਹੋਣਗੇ ਉਹ ਦੋ ਇਹਦੇ ਨਾਲ ਹੋਰ ਆ ਗਏ ਨਵੀਂ ਚੈੱਕ ਕਰਨ ਲੱਗ ਗਏ ਸਾਰਾ ਲੋਕ ਲੋਕ ਚੈੱਕ ਕਰਨੇ ਮਿਲਦਾ ਆ ਵੀਡੀਓ ਨੂੰ ਬਹੁਤ ਜ਼ਿਆਦਾ ਪਾਟਾ ਸ਼ੇਅਰ ਕਰ ਦਿਓ ਕਿਉਂਕਿ ਆਪਾਂ ਸਾਰੇ ਆਪਣੇ ਘਰਾਂ ਦੇ ਵਿੱਚ ਸੋ ਜਾਣੇ ਆ ਆਰਾਮ ਨਾਲ ਗਰਮੀ ਕਰਕੇ ਬਾਹਰ ਪਤਾ ਨਹੀਂ ਲੱਗਦਾ ਕੀ ਕੁਝ ਹੋ ਰਿਹਾ ਆ ਦੇਖ ਲਓ ਤੁਹਾਡੇ ਨਾਲ ਵੀ ਨਾ ਬਾਹਰ ਨਾ ਵਰਤਿਓ ਖੋਲ ਹੀ ਟਾਕੀ ਦੇਖੋ ਘਰ ਦੇ ਵੀ ਐਨ ਨੇ ਜਸ ਵੀ ਲੋਕ ਲੋਕ ਲਾ ਕੇ ਰੱਖਦੇ ਤੁਸੀਂ ਗੱਡੀ ਨੂੰ ਹੈ ਉਹ ਅਸਾਟ ਸਟਾਰਟ ਕਰ ਰਹੀ ਹੈ ਮੈਨੂੰ ਲੱਗਦਾ ਅੱਗੋਂ ਮੋਨਰਟ ਖੋਲ ਲੈ ਗੱਡੀ ਦਾ ਤਿੰਨ ਜਣੇ ਨੇ ਉਹ ਉਧਰ ਪਜ ਗਏ ਬਾਥਰੂਮ ਚ ਵੜ ਗਏ ਬਾਥਰੂਮ ਚ ਕਿਉਂ ਵੜ ਗਏ ਮੈਨੂੰ ਲੱਗਦਾ ਕਿਸ ਨੂੰ ਪਤਾ ਲੱਗਿਆ ਉਹ ਉਹ ਦੇਖੋ ਮਕਾਲ ਦਾ ਘਰ ਦਾ ਉਹ ਮਾਲਕ ਆ ਗਿਆ ਉਹ ਮੈਨੂੰ ਲੱਗਦਾ ਇਹਨੂੰ ਮਾੜੇ ਮੋੜੇ ਸ਼ੱਕ ਪਈ ਹੋਊਗੀ ਖੜ ਕੇ ਖੜ ਕੇ ਹੋਇਆ ਉਹਨਾਂ ਨੇ ਬੋਨਟ ਖੋਲਿਆ ਉਹਨਾਂ ਨੇ ਗੱਡੀ ਦਾ ਤੇ ਹੱਥ ਜੇ ਧੋਣ ਲੱਗ ਗਿਆ ਹੁਣ ਦੇਖਦੇ ਹਾਂ ਉਹ ਕੀ ਕਰਦਾ ਹੈ ਕਦੇ ਫੜੇ ਨਾ ਜਾਣ ਮੇਰੇ ਅੰਦਰ ਵੜ ਗਏ ਬਾਥਰੂਮ ਚ ਅੰਦਰ ਚਲਾ ਗਿਆ ਇਹ ਬੰਦਾ ਨਾਲ ਦੀ ਨਾਲ ਫੜੇ ਜਾਣਗੇ ਬਚ ਗਏ ਲੈ ਉਹ ਤਾਂ ਬਾਹਰ ਹੀ ਭੱਜ ਗਿਆ ਉਹ ਯਾਰਿਆ ਉਹ ਆ ਕੇ ਬਾਹਰ ਉਹ ਨਿਕਲੇ ਬਾਹਰ ਉਹ ਦੇਖੋ ਉਹ ਚੈੱਕ ਕਰ ਰਿਆ ਉਹਨੂੰ ਪਤਾ ਲੱਗਾ ਕਿ ਬਾਹਰ ਚਲਾ ਗਿਆ ਬੰਦਾ ਉਹ ਦੱਸ ਉਹ ਮਕਾਨ ਮਾਲਿਕ ਉਹ ਚਲਾ ਗਿਆ ਤੇ ਆਪ ਘਰ ਨਹੀਂ ਫਿਰਦੇ ਨੇ ਆਰਾਮ ਨਾਲ ਕੋਈ ਡਰ ਨਹੀਂ ਹੈਗਾ ਯਾਰਿਆ ਨਾਲ ਕਮਾਲ ਕਰਦੀ ਬਾਈ ਸਿਖਰ ਦੁਪਹਿਰੇ ਸਿਖਰ ਦੁਪਹਿਰੇ ਦਾ ਕੰਮ ਆ ਦੇਖ ਲੋ ਪੂਰੀ ਧੁੱਪ ਦੇ ਵਿੱਚ ਆਏ ਨੇ ਕੱਪੜੇ ਬੰਦੇ ਹੋਏ ਨੇ ਪਰ ਮੂੰਹਾਂ ਉੱਪਰ ਇਹਨਾਂ ਦੇ ਇੱਕ ਕਿਤੇ ਖੜੇ ਜਾਂ ਗੇਟ ਤੇ ਬਾਕੀ ਦਿਖ ਰਿਹਾ ਕਿ ਹੋਰ ਨਾ ਆਜੇ ਕੋਈ ਪਿੱਛੋਂ ਤਾਂ ਕੀ ਨਾ ਖੋਲ ਰੱਖਿਆ ਨੇ ਦੋਵੇਂ ਇਹਨਾਂ ਨੇ ਇਹਨਾਂ ਗੱਡੀ ਸਟਾਰਟ ਨਹੀਂ ਹੋ ਰਹੀ ਮਨਵਾ ਦੇਣਾ ਤੋਂ ਸਟਾਰਟ ਹੋਈ ਨਹੀਂ ਹਜੇ ਗੱਡੀ ਉਹ ਵਿੱਚ ਬੈਗਾ ਇੱਕ ਤਾਂ ਇਹ ਵੀ ਵੀਡੀਓ ਮੈਨੂੰ ਪਾਕਿਸਤਾਨ ਦੀ ਲੱਗਦੀ ਕਿ ਮਨੇ ਪਹਿਲਾਂ ਵੀ ਵੀਡੀਓ ਪਾਈ ਦੀ ਸੇਮ ਇਦਾਂ ਦੀ ਉਹ ਮੋਟਰਸਾਈਕਲ ਚੋਰੀ ਕਰੇ ਸੀ ਇਹਨਾਂ ਨੇ ਹੋਰ ਆ ਦੇਖ ਲਓ ਹੁਣ ਇੱਥੇ ਕਾਰ ਹੀ ਚੋਰੀ ਕਰਦੀ ਪਤੰਦਰਾ ਨਹੀਂ ਮਿਲਦਾ ਉਹ ਖੋਲਿਆ ਗੇਟ ਸਟਾਰਟ ਤਾਂ ਹੋਈ ਨਹੀਂ ਗੱਡੀ ਮਿਲਦਾ ਸਟਾਰਟ ਨਹੀਂ ਕਰੀ ੱੱਕਾ ਲਾ ਕੇ ਲੱਗੇ ਜਾ ਰਹੇ ਨੇ ਦੇਖੋ ਕਿ ਪਤਣਾ ਲੱਗੇ ਨਾ ਆਵਾਜ਼ ਨਾ ਆਵੇ ਉਹ ਬਾਹਰ ਜਾ ਕੇ ਸ਼ਾਰਟ ਕਰਨਗੇ ਇਹ ਹੁਣ ਕਰੀਏ ਸ਼ਾਰਟ ਗੱਡੀ ਉਹਨੇ ਉਹ ਲੈ ਗਿਆ ਦੇਖ ਲੋ ਉਹ ਚਾੜਤੀ ਰੋਡ ਤੇ ਉਹ ਦੋ ਬੰਦੇ ਰਹਿ ਗਏ ਮਿਲਣਾ ਇੱਥੇ ਅਜੇ ਅੱਛਾ ਉਹ ਬਾਈਕ ਤੇ ਲੈ ਕੇ ਆਈ ਸੀ ਨਾ ਉਹ ਬਾਈਕ ਤੇ ਚਲ ਗਿਆ ਆ ਲੈ ਲੋ ਕਰ ਲੋਗੇ ਹੁਣ ਉਹ ਬੰਦਾ ਆ ਵੀਡੀਓ ਨੂੰ ਬਤ ਬਤ ਸ਼ੇਅਰ ਕਰ ਦੋ ਭਾਈ ਸਾਰੇ ਜਾਗਰੂਕ ਕਰ ਦੋ ਸਾਰੇ ਲੋਕਾਂ ਨੂੰ ਠੀਕ ਹੈ ਤੁਹਾਡੇ ਰਸਤੇਦਾਰ ਘਰਾਂ 'ਚ ਸੋ ਜਾਂਦੇ ਨੇ ਰਾਮ ਨਾਲ ਐਸੀ ਗੁੱਦਰ ਛੱਡ ਕੇ ਸੋ ਵੀਡੀਓ ਨੂੰ ਬਤ ਬਤ ਸ਼ੇਅਰ ਕਰਿਓ